ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਦੇ ਨਾਲ ਜੁੜੇ ਹੋਏ ਸਮੁੱਚੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਹਾਜ਼ਰ ਹਾਂ ਦੋ ਅਕਤੂਬਰ ਦੇ ਮੌਸਮ ਦੀ ਅਪਡੇਟ ਲੈ ਕੇ। ਸਭ ਤੋਂ ਪਹਿਲਾਂ ਤਾਂ ਅੱਜ ਦੋ ਅਕਤੂਬਰ ਵਿਜੇ ਦਸ਼ਮੀ ਭਾਵ ਦੁਸਹਿਰੇ ਦਾ ਦਿਹਾੜਾ, ਦੁਸਹਿਰੇ ਦਾ ਦਿਨ ਆ। ਸਾਰੇ ਹੀ ਸਾਡੇ ਚੈਨਲਾਂ ਦੇ ਨਾਲ ਜੁੜੇ ਹੋਏ ਸਰੋਤਿਆਂ ਨੂੰ ਦੁਸਹਿਰੇ ਵਿਜੇ ਦਸ਼ਮੀ ਦੀਆਂ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਪਰਮਾਤਮਾ ਕਰੇ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰੇ ਦਿਨ ਤਿਉਹਾਰ ਖੁਸ਼ੀਆਂ ਖੇੜੇ ਲੈ ਕੇ ਆਉਂਦੇ ਰਹਿਣ ਅਤੇ ਤੁਸੀਂ ਸਦਾ ਹੀ ਖੁਸ਼ੀਆਂ ਖੇੜੇ ਅਤੇ ਆਨੰਦ ਮਾਣਦੇ ਰਹੋ, ਇਹ ਸਾਡੀ ਦਿਲੋਂ ਤੁਹਾਡੇ ਲਈ ਅਰਦਾਸ ਆ। ਸੋ ਦੋਸਤੋ, ਮੌਸਮ ਪਿਛਲੇ ਤਕਰੀਬਨ ਕਈ ਦਿਨਾਂ ਤੋਂ ਭਾਵੇਂ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਔਰ ਹੁੰਮਸ ਭਰਿਆ ਹੋਇਆ ਮੌਸਮ ਚੱਲ ਰਿਹਾ ਅਤੇ ਉੱਤਰ ਭਾਰਤ ਦਾ ਤਕਰੀਬਨ ਸਾਰਾ ਹੀ ਏਰੀਆ ਗਰਮੀ ਦੀ ਲਪੇਟ 'ਚ ਆ ਅਤੇ ਬਹੁਤ ਜਲਦੀ ਤੁਹਾਨੂੰ ਇਸ ਗਰਮੀ ਤੋਂ ਨਿਜਾਤ ਮਿਲਣ ਜਾ ਰਹੀ ਆ। ਭਾਵੇਂ ਹਜੇ ਚਾਰ ਕੁ ਤਰੀਕ ਤੱਕ ਦੇ ਮੌਸਮ ਇਹੋ ਜਿਹਾ ਬਣਿਆ ਰਹਿ ਸਕਦਾ, ਦੋ ਦਿਨ ਹੋਰ ਆਪਾਂ ਨੂੰ ਇਹ ਗਰਮੀ ਝੱਲਣੀ ਪੈ ਸਕਦੀ ਆ, ਪਰ ਉਸ ਤੋਂ ਬਾਅਦ ਇਹ ਮੌਸਮ ਦੇ ਵਿੱਚ ਕਾਫੀ ਤਬਦੀਲੀ ਆਉਣ ਦੀ ਸੰਭਾਵਨਾ, ਜਿਹਦੇ ਕਾਰਨ ਜਿਹੜਾ ਤੁਹਾਨੂੰ ਇਸ ਗਰਮੀ ਤੋਂ ਨਿਜਾਤ ਮਿਲ ਸਕਦੀ ਆ। ਜੇ ਅੱਜ ਦੀ ਮੌਸਮ ਦੀ ਆਪਾਂ ਗੱਲ ਕਰੀਏ ਤਾਂ ਜੰਮੂ ਕਸ਼ਮੀਰ, ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਉੱਤਰਾਖੰਡ, ਉੱਤਰ ਪ੍ਰਦੇਸ਼, ਇਹ ਸਾਰੇ ਹਿਮਾਚਲ ਪ੍ਰਦੇਸ਼ ਤੋਂ ਲੈ ਕੇ ਉੱਤਰਾਖੰਡ ਦੇ ਪਹਾੜੀ ਏਰੀਆ ਤੱਕ, ਇਹ ਸਾਰੇ ਹੀ ਇਲਾਕਿਆਂ ਦੇ ਵਿੱਚ ਮੌਸਮ ਦੇ ਵਿੱਚ ਥੋੜ੍ਹੀ ਬਹੁਤੀ ਸਰਗਰਮੀ ਜਿਹੜੀ ਬਣੀ ਰਹਿ ਸਕਦੀ ਆ, ਕਿਉਂਕਿ ਮੌਸਮ ਸਰਗਰਮ ਆ। ਕਿਤੇ ਕਿਤੇ ਜਿਹੜਾ ਹੈਗੀ ਆ ਬੂੰਦਾਬਾਂਦੀ ਜਾਂ ਹਲਕੀ ਬਾਰਿਸ਼ ਇਹ ਸਾਰੀਆਂ ਸਟੇਟਾਂ ਦੇ ਵਿੱਚ, ਰਾਜਸਥਾਨ 'ਚ ਥੋੜ੍ਹੀ ਜਿਹੀ ਜ਼ਿਆਦਾ ਸੰਭਾਵਨਾ ਵਾ, ਬਾਕੀ ਸਟੇਟਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹਲਕੀ ਬੂੰਦਾਬਾਂਦੀ ਜਿਹੜੀ ਆ ਪੈ ਸਕਦੀ ਆ ਅਤੇ ਬੱਦਲਵਾਈ ਜਿਹੜੀ ਬਣੀ ਰਹਿ ਸਕਦੀ ਆ। ਭਾਵੇਂ ਇਸ ਬੂੰਦਾਬਾਂਦੀ ਜਾਂ ਬੱਦਲਵਾਈ ਦੇ ਨਾਲ ਗਰਮੀ ਤੋਂ ਨਿਜਾਤ ਨਹੀਂ ਮਿਲਣ ਵਾਲੀ, ਪਰ ਮੌਸਮ ਇਹ ਸਰਗਰਮ ਰਹਿ ਸਕਦਾ। ਸੋ ਦੋਸਤੋ, ਜਿਹੜੀਆਂ ਇਹ ਹਵਾਵਾਂ ਚੱਲ ਰਹੀਆਂ ਨੇ, ਇਹ ਹਵਾਵਾਂ ਦੀ ਹੁਣ ਇੱਕ ਦੋ ਦਿਨਾਂ ਤੋਂ ਲੈ ਕੇ ਕੋਈ ਦਿਸ਼ਾ ਨਹੀਂ ਹੈ। ਕਿਸੇ ਸਟੇਟ ਦੇ ਵਿੱਚ ਪੱਛਮੀ ਚੱਲ ਰਹੀਆਂ ਨੇ, ਕਿਸੇ ਦੇ ਵਿੱਚ ਉੱਤਰੀ ਚੱਲ ਰਹੀਆਂ ਨੇ, ਕਿਸੇ ਦੇ ਵਿੱਚ ਦੱਖਣੀ ਚੱਲ ਰਹੀਆਂ ਨੇ। ਇਸ 'ਤੇ ਨਾ ਹੀ ਇਹਨਾਂ ਦੀ ਕੋਈ ਤੇਜ਼ ਗਤੀ ਆ ਜਿਹਦੇ ਕਰਕੇ ਕੁਛ ਵੀ ਰਾਹਤ ਮਿਲੇ। ਹਵਾ ਚੰਗੀ ਚੱਲੇ ਤਾਂ ਗਰਮੀ ਤੋਂ ਰਾਹਤ ਮਿਲ ਸਕਦੀ ਆ।
ਸੋ ਦੋਸਤੋ, ਇਹ ਜਿਹੜਾ ਅੱਜ ਤੋਂ ਲੈ ਕੇ ਚਾਰ ਪੰਜ ਤਰੀਕ ਤੱਕ ਇਸੇ ਤਰ੍ਹਾਂ ਇਹ ਹਵਾਵਾਂ ਅਤੇ ਹਲਕੀ ਬੂੰਦਾਬਾਂਦੀ ਅਤੇ ਬੱਦਲਵਾਹੀ ਪੂਰੇ ਉੱਤਰ ਭਾਰਤ ਦੇ ਵਿੱਚ ਛਾਈ ਰਹਿ ਸਕਦੀ ਆ। ਅਤੇ ਉਦੋਂ ਬਾਅਦ 'ਚ ਛੇ ਤਰੀਕ ਤੋਂ ਲੈ ਕੇ ਅੱਠ ਤਰੀਕ ਦੇ ਦਰਮਿਆਨ ਜਿਹੜਾ ਉੱਤਰ ਭਾਰਤ ਦੇ ਵਿੱਚ ਅਤੇ ਪੰਜਾਬ ਦੇ ਵਿੱਚ ਹੀ ਕਾਫੀ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਆ। ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਦੇ ਨਾਲ ਨਾਲ ਤੇਜ਼ ਹਵਾਵਾਂ ਵੀ ਚੱਲਣਗੀਆਂ। ਸੋ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਅੱਜ ਦੋ ਤਰੀਕ ਹੋ ਗਈ ਆ, ਆਪਣੀਆਂ ਫਸਲਾਂ ਨੂੰ ਪਾਣੀ ਵਗੈਰਾ ਇਸ ਤਰੀਕੇ ਦੇ ਨਾਲ ਲਾਓ ਕਿ ਜਿਹੜੀ ਛੇ ਤੋਂ ਅੱਠ ਤਰੀਕ ਦੇ ਦਰਮਿਆਨ ਦਾ ਜਿਹੜਾ ਸਮਾਂ, ਇਹ ਜਿਹੜਾ ਕਾਫੀ ਸਮਾਂ ਗੰਭੀਰ ਆ। ਇੱਥੇ ਤੇਜ਼ ਹਵਾਵਾਂ ਦੇ ਨਾਲ ਬਾਰਿਸ਼ ਔਰ ਕੁਝ ਹਿੱਸਿਆਂ ਵਿੱਚ ਤਾਂ ਗੜੇਮਾਰੀ ਹੋਣ ਦੀ ਵੀ ਸੰਭਾਵਨਾ ਹੈ। ਅਤੇ ਜਿਹੜੇ ਪਹਾੜੀ ਏਰੀਏ ਨੇ, ਉੱਪਰਲੇ ਜ਼ਿਆਦਾ ਹਾਈਟ ਵਾਲੀਆਂ ਪਹਾੜੀਆਂ ਨੇ, ਉਹਨਾਂ 'ਤੇ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਵੀ ਦੇਖਣ ਨੂੰ ਮਿਲੂਗੀ। ਕਾਫੀ ਮਾਤਰਾ ਦੇ ਵਿੱਚ ਪਹਾੜਾਂ 'ਤੇ ਬਰਫ਼ ਡਿੱਗੂਗੀ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਜ਼ੋਰਦਾਰ ਬਾਰਿਸ਼ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਣ ਦੀ ਸੰਭਾਵਨਾ ਬਣੀ ਹੋਈ ਆ। ਅਤੇ ਜਿਵੇਂ ਵੀ ਇਹਦੇ 'ਤੇ, ਕਿਉਂਕਿ ਇੱਕ ਤਾਂ ਪੱਛਮੀ ਗੜਬੜੀ ਆ ਜਿਹੜੀ, ਉਹ ਜਿਹੜਾ ਆਪਣਾ ਛੇ ਤਰੀਕ ਤੋਂ ਪਹਾੜਾਂ 'ਤੇ ਸਰਗਰਮ ਹੋਊ ਅਤੇ ਉੱਧਰੋਂ ਬੰਗਾਲ ਦੀ ਖਾੜੀ ਤੋਂ ਆ ਰਹੀਆਂ ਜਿਹੜੀਆਂ ਨਮੀ ਭੂ ਭਰਪੂਰ ਹਵਾਵਾਂ ਨੇ, ਇਹਨਾਂ ਦਾ ਆਪਸ ਵਿੱਚ ਹੀ ਜਦੋਂ ਟਕਰਾਅ ਹੋਊਗਾ ਤਾਂ ਫਿਰ ਤੇਜ਼ ਹਵਾਵਾਂ, ਚੱਕਰਵਾਤ ਵੀ ਬਣ ਸਕਦਾ, ਕਿਤੇ ਕਿਤੇ ਹਵਾ ਜ਼ਿਆਦਾ ਵੀ ਹੋ ਸਕਦੀ ਆ, ਜਿਹਦੇ ਨਾਲ ਕਈ ਵਾਰੀ ਝੋਨੇ ਦੀ ਫਸਲ ਡਿੱਗਣ ਦੀ ਜਿਹੜੀ ਆ ਸੰਭਾਵਨਾ ਬਣ ਜਾਂਦੀ ਹੈ। ਇਸ ਕਰਕੇ ਪਾਣੀ ਉਸ ਤਰੀਕੇ ਦੇ ਨਾਲ ਲਾਓ ਤਾਂ ਕਿ ਤੁਹਾਡੀ ਫਸਲ ਦਾ ਕੋਈ ਨੁਕਸਾਨ ਨਾ ਹੋਵੇ। ਕਾਫੀ ਮਾਤਰਾ ਦੇ ਵਿੱਚ ਬਾਰਿਸ਼ ਅਤੇ ਤੇਜ਼ ਹਵਾਵਾਂ ਅਤੇ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਦੀ ਸੰਭਾਵਨਾ। ਅਤੇ ਇੱਥੋਂ ਹੀ ਬਾਅਦ ਫਿਰ ਥੋੜ੍ਹਾ ਜਿਹਾ ਮੌਸਮ ਠੰਡਾ ਹੋਣਾ ਸ਼ੁਰੂ ਹੋ ਜੂ ਅਤੇ ਆਹ ਗਰਮੀ ਤੋਂ ਸਾਨੂੰ ਰਾਹਤ ਮਿਲੂਗੀ। ਸੋ ਇਹ ਸੀ ਮੌਸਮ ਦੀ ਅਪਡੇਟ। ਤੁਸੀਂ ਜੁੜੇ ਰਹੋ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਦੇ ਨਾਲ। ਰੱਬ ਰਾਖਾ।